ਅਸਲੀ ਹੋਰ ਟਿਕਾਣਾ।
ਇਸ ਜੱਗ ਦੇ ਮਾਲੀ ਦਾ ਸੰਗ ਤੇ ਭੇਤ ਕਿਸੇ ਨਾ ਪਾਇਆ। ਇਸ ਜੱਗ ਦੇ ਮਾਲੀ ਦਾ ਸੰਗ ਤੇ ਭੇਤ ਕਿਸੇ ਨਾ ਪਾਇਆ।
ਇਸ ਜੱਗ ਦੇ ਮਾਲੀ ਦਾ ਸੰਗ ਤੇ ਭੇਤ ਕਿਸੇ ਨਾ ਪਾਇਆ। ਇਸ ਜੱਗ ਦੇ ਮਾਲੀ ਦਾ ਸੰਗ ਤੇ ਭੇਤ ਕਿਸੇ ਨਾ ਪਾਇਆ।
ਬੂਟੇ ਰੰਗ ਰੰਗੀਲੇ ਆ, ਕਿੱਡਾ ਸੋਹਣਾ ਬਾਗ ਸਜਾਇਆ। ਬੂਟੇ ਰੰਗ ਰੰਗੀਲੇ ਆ, ਕਿੱਡਾ ਸੋਹਣਾ ਬਾਗ ਸਜਾਇਆ।
ਬੂਟੇ ਰੰਗ ਰੰਗੀਲੇ ਆ, ਕਿੱਡਾ ਸੋਹਣਾ ਬਾਗ ਰਚਾਇਆ। ਬੂਟੇ ਰੰਗ ਰੰਗੀਲੇ ਆ, ਕਿੱਡਾ ਸੋਹਣਾ ਬਾਗ ਰਚਾਇਆ।
ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ। ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ।
ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ। ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ।
ਇਸ ਦੀਨ ਦੁਨੀਆ ਤੇ ਉਹ ਬੰਦਿਆ ਰੋਜ਼ ਰੋਜ਼ ਨਹੀਂ ਆਉਣਾ। ਜਗ ਮਾਨਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ।
ਜਗ ਮਾਨਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ। ਜਗ ਮਾਨਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ।
ਇਸ ਦੇਸ਼ ਬੇਗਾਨੇ 'ਚ ਇਹ ਚਿੜੀਆਂ ਦੋ ਦਿਨ Rehan Basera. ਇਸ ਦੇਸ਼ ਬੇਗਾਨੇ 'ਚ ਦੋ ਦਿਨ ਚਿੜੀਆਂ Rehan Basera.
ਇਸ ਦੇਸ਼ ਬਗਾਨੇ 'ਚ ਦੋ ਦਿਨ ਚਿੜੀਆਂ Rehan Basera. ਇਸ ਦੇਸ਼ ਬਗਾਨੇ 'ਚ ਚਿੜੀਆਂ ਚਿੜੀਆਂ Rehan Basera.
ਇੱਕ ਨਾਮ ਗੁਰੂ ਬਾਝੋਂ ਬੰਦਿਆ ਕੋਈ ਨਾ ਦਰਦੀ ਤੇਰਾ। ਇੱਕ ਨਾਮ ਗੁਰੂ ਬਾਝੋਂ ਬੰਦਿਆ ਕੋਈ ਨਾ ਦਰਦੀ ਤੇਰਾ।
ਇੱਕ ਨਾਮ ਗੁਰੂ ਬਾਝੋਂ ਬੰਦਿਆ ਕੋਈ ਨਾ ਦਰਦੀ ਤੇਰਾ। ਇੱਕ ਨਾਮ ਗੁਰੂ ਬਾਝੋਂ ਬੰਦਿਆ ਕੋਈ ਨਾ ਦਰਦੀ ਤੇਰਾ।
ਇੱਥੇ ਆਉਣਾ ਜਾਣਾ ਏ ਜਗ ਤੇ ਬਣਿਆ ਮੁਸਾਫਰ ਖਾਨਾ। ਜਗ ਮਾਨਸਰੋਵਰ ਨੂੰ ਉਹ ਬੰਦਿਆ ਆਖਰ ਨੂੰ ਛੱਡ ਜਾਣਾ।
ਜਗ ਮਾਨਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ। ਜਗ ਮਾਨਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ।
ਇਸ ਦੇਸ਼ ਬੇਗਾਨੇ ਚ ਉਹ ਸੱਜਣਾ ਨਦੀ ਨਾਮ ਦਾ ਮੇਲਾ। ਇਸ ਦੇਸ਼ ਬੇਗਾਨੇ ਚ ਉਹ ਸੱਜਣਾ ਨਦੀ ਨਾਮ ਦਾ ਮੇਲਾ।
ਇਸ ਦੇਸ਼ ਬਗਾਨੇ ਚ ਸੱਜਣਾ ਨਦੀ ਨਾਮ ਦਾ ਮੇਲਾ। ਇਸ ਦੇਸ਼ ਬਗਾਨੇ ਚ ਸੱਜਣਾ ਨਦੀ ਨਾਮ ਦਾ ਮੇਲਾ।
ਕੱਲਾ ਹੀ ਆਇਓ ਤੂੰ ਉਹ ਜਾਣਾ ਅੰਤਲੀ ਵਾਰ ਅਕੇਲਾ। ਕੱਲਾ ਹੀ ਆਇਆ ਤੂੰ ਉਹ ਜਾਣਾ ਅੰਤਲੀ ਵਾਰ ਅਕੇਲਾ।
ਕੱਲਾ ਹੀ ਆਇਆ ਤੂੰ ਜਾਣਾ ਅੰਤਲੀ ਵਾਰ ਅਕੇਲਾ। ਕੱਲਾ ਹੀ ਆਇਆ ਤੂੰ ਜਾਣਾ ਅੰਤਲੀ ਵਾਰ ਅਕੇਲਾ।
ਇੱਥੇ ਰਿਸ਼ੀਆਂ ਮੁਨੀਆਂ ਨੇ ਜਗ ਨੂੰ ਸੁਪਨੇ ਵਾਂਗ ਪਛਾਨਾ। ਜਗ ਮਾਨ ਸਰੋਵਰ ਨੂੰ ਉਹ ਬੰਦਿਆ ਆਖਰ ਨੂੰ ਛੱਡ ਜਾਣਾ।
ਜਗ ਮਾਨ ਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ। ਜਗ ਮਾਨ ਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ।
ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ। ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ।
ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ। ਇਸ ਰੰਗਲੀ ਦੁਨੀਆ ਤੇ ਸੌਦਾ ਸੋਚ ਕਰੀ ਵਣਜਾਰੇ।
ਕਿਤੇ ਲੁੱਟ ਲੈਣ ਨਾ ਵੇ ਪਿੱਛੇ ਫਿਰਦੇ ਚੋਰ ਤਮਾਰੇ। ਕਿਤੇ ਲੁੱਟ ਲੈਣ ਨਾ ਵੇ ਪਿੱਛੇ ਫਿਰਦੇ ਚੋਰ ਤਮਾਰੇ।
ਕਿਤੇ ਲੁੱਟ ਲੈਣ ਨਾ ਏ ਪਿੱਛੇ ਫਿਰਦੇ ਚੋਰ ਤੁਮਾਰੇ। ਕਿਤੇ ਲੁੱਟ ਲੈਣ ਨਾ ਏ ਪਿੱਛੇ ਫਿਰਦੇ ਚੋਰ ਤੁਮਾਰੇ।
ਇੱਕ ਦਿਨ ਹੱਥ ਫੜਾਉਣਾ ਆ ਸਭ ਨੂੰ ਧਰਮ ਰਾਜ ਪਰਵਾਨਾ। ਜਗ ਮਾਨ ਸਰੋਵਰ ਨੂੰ ਉਹ ਬੰਦਿਆ ਆਖਰ ਨੂੰ ਛੱਡ ਜਾਣਾ।
ਜਗ ਮਾਨ ਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ। ਜਗ ਮਾਨ ਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ।
ਜਗ ਮਾਨ ਸਰੋਵਰ ਨੂੰ ਉਹ ਬੰਦਿਆ ਆਖਰ ਨੂੰ ਛੱਡ ਜਾਣਾ। ਜਗ ਮਾਨ ਸਰੋਵਰ ਨੂੰ ਉਹ ਬੰਦਿਆ ਆਖਰ ਨੂੰ ਛੱਡ ਜਾਣਾ।
ਜਗ ਮਾਨ ਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ। ਜਗ ਮਾਨ ਸਰੋਵਰ ਨੂੰ ਬੰਦਿਆ ਆਖਰ ਨੂੰ ਛੱਡ ਜਾਣਾ।